ਬਹੁਤ ਹੋ ਚੁੱਕਾ ਵਾ ਮਾਵਾ ਭੈਣਾ ਲੋਕਾਂ ਦੀਆਂ ਤਰਾ ਤਰਾ ਮਤਲਬ ਕਰ ਰਹੀਆਂ ਨੇ ਕਿ ਮੁੰਡਾ ਸਵੇਰ ਤੋਂ ਸ਼ਾਮ ਤੱਕ ਜਿਹੜੇ ਨਸ਼ੇ ਨਾਲ ਉਕੀ ਢੱਕੇ ਹੁੰਦੇ ਨੇ ਉਹਨਾਂ ਦੇ ਕਰਕੇ ਬਸ ਇਹੀ ਪਿੰਡ ਦੀ ਸੇਵਾ ਕਰਨ ਲਈ ਮਤਲਬ ਮਤਾ ਪਾਇਆ ਗਿਆ ਕਿ ਚਿੱਟੇ ਨੂੰ ਖਤਮ ਕਰਨ ਵਾਸਤੇ ਕੋਈ ਵੀ ਪਿੰਡ ਦਾ ਪੰਚਾਇਤ ਦਾ ਮੈਂਬਰ ਜਾਂ ਮੋਤਬਰ ਉਹਨਾਂ ਦੇ ਪਿੱਛੇ ਨਹੀਂ ਜਾਵੇਗਾ ਮੈਨਾਂ ਜੜ ਨੂੰ ਫੜਿਆ ਵਾ ਕਿ ਜਿਹੜਾ ਨਸ਼ਾ ਜਿਹੜਾ ਵੀ ਪਿੰਡ ਚ ਵੇਚਦਾ ਵਾ ਉਹ ਜਾਂ ਤੇ ਪਿੰਡ ਛੱਡੂਗਾ ਤੇ ਪਿੰਡ ਚ ਬਿਲਕੁਲ ਨਸ਼ਾ ਵੇਚ ਨਹੀਂ ਦਿੱਤਾ ਜਾਊਗਾ ਨੂੰ ਨਰਾਜ਼ ਕਰਾਂਗੇ ਤੇ ਦਾਹੋ ਦੇ ਨਾਲ ਖੁਸ਼ ਵੀ ਆਪਣੇ ਨਾਲ ਵੀ ਜੁੜਦੇ ਨੇ ਇਹ ਚੀਜ਼ ਨੂੰ ਦੇਖ ਕੇ ਮਤਾ ਪਾਇਆ ਗਿਆ ਬਿਲਕੁਲ ਬਹੁਤ ਹੋ ਚੁੱਕਾ ਵਾ ਮਾਵਾ ਭੈਣਾ ਲੋਕਾਂ ਦੀਆਂ ਤਰਾ ਤਰਾ ਮਤਲਬ ਕਰ ਰਹੀਆਂ ਨੇ ਕਿ ਮੁੰਡਾ ਸਵੇਰ ਤੋਂ ਸ਼ਾਮ ਤੱਕ ਜਿਹੜੇ ਨਸ਼ੇ ਨਾਲੋ ਕੀ ਢੱਕੇ ਹੁੰਦੇ ਨੇ ਉਹਨਾਂ ਦੇ ਕਰਕੇ ਬਸ ਇਹੀ ਪਿੰਡ ਦੀ ਸੇਵਾ ਕਰਨ ਲਈ ਮਤਲਬ ਮਤਾ ਪਾਇਆ ਗਿਆ ਕਿ ਚਿੱਟੇ ਨੂੰ ਖਤਮ ਕਰਨ ਵਾਸਤੇ ਕੋਈ ਵੀ ਪਿੰਡ ਦਾ ਪੰਚਾਇਤ ਦਾ ਮੈਂਬਰ ਜਾਂ ਮੋਤਬਰ ਉਹਨਾਂ ਦੇ ਪਿੱਛੇ ਨਹੀਂ ਜਾਵੇਗਾ ਦੇ ਰਿਹਾ ਇਸ ਚੀਜ਼ ਦਾ ਕਿ ਨਸ਼ੇ ਨੂੰ ਖਤਮ ਕਰਨ ਲਈ ਇਹ ਮਤ ਇੱਕ ਨੂੰ ਨਾਰਾਜ਼ ਕਰਾਂਗੇ ਤੇ ਦਾਹੋ ਦੇ ਨਾਲ ਖੁਸ਼ ਵੀ ਆਪਣੇ ਨਾਲ ਵੀ ਜੁੜਦੇ ਨੇ ਇਹ ਚੀਜ਼ ਨੂੰ ਦੇਖ ਕੇ ਮਤਾ ਪਾਇਆ ਗਿਆ ਮੈਂ ਜੜ ਨੂੰ ਫੜਿਆ ਵਾ ਕਿ ਜਿਹੜਾ ਨਸ਼ਾ ਜਿਹੜਾ ਵੀ ਪਿੰਡ 'ਚ ਵੇਚਦਾ ਵਾ ਉਹ ਜਾਂ ਤੇ ਪਿੰਡ ਛੱਡੂਗਾ ਤੇ ਪਿੰਡ 'ਚ ਬਿਲਕੁਲ ਨਸ਼ਾ ਵੇਚ ਨਹੀਂ ਦਿੱਤਾ ਜਾਊਗਾ ਦੇਖੇ ਜੇ ਤੋ ਨਾ ਹੀ ਤਾਂ ਸਾਡੇ ਵੱਲ ਲਾਵੇ ਤੇ ਨਾ ਹੀ ਕੋਈ ਪੰਚਾਇਤ ਸਰਪੰਚ ਪੰਚੋ ਦੀ ਮਦਦ ਕਰੇਗਾ ਨੂੰ ਲੈ ਕੇ ਤੇ ਨਸ਼ਿਆਂ ਨੂੰ ਲੈ ਕੇ ਹਰ ਪਿੰਡ 'ਚ ਮਤੇ ਪੈਣੇ ਚਾਹੀਦੇ ਜਿਵੇਂ ਸਾਡੇ ਹਲਕਾ ਅੰਜਾਜ ਬਲਬੀਰ ਸਿੰਘ ਤੁਨੂ ਜੀ ਨੇ ਉਹਨਾਂ ਨੇ ਵੀ ਸਖਤ ਉਦਾਇਤ ਕੀਤੀ ਹੈ ਕਿ ਪਿੰਡ ਵਿੱਚ ਨਸ਼ਾ ਜਿਹੜਾ ਨਹੀਂ ਵਿਕਣਾ ਚਾਹੀਦਾ ਤਾਂ ਉਹਨਾਂ ਦੀਆਂ ਲਿਹਾ ਤੇ ਚਲਦੇ ਹੋਏ ਅਸੀਂ ਜਿਹੜਾ ਮਤਾ ਪਾਇਆ ਗਿਆ ਕਿ ਕਿਸੇ ਵੀ ਪਿੰਡ ਵਿੱਚ ਜਿੱਥੋਂ ਤੱਕ ਵੀ ਹੋ ਸਕਦਾ ਲਾਗੇ ਵੀ ਜਿਹੜੇ ਪਿੰਡ ਆ ਉਹਨਾਂ ਨੂੰ ਵੀ ਬਿਲਕੁਲ ਕਹਿ ਦਿੱਤਾ ਜਾਊਗਾ ਕਿ ਇਸ ਜੀਜ ਤੇ ਮਤੇ ਜਿਹੜੇ ਪਾਈ ਜਾਣ ਕਰਨ ਵਾਸਤੇ ਜਾਂ ਨਸ਼ਿਆਂ ਦਾ ਖਾਤਮਾ ਕਰਨ ਲਈ ਸਿਹਤ ਸਿਹਤ ਮੈਡੀਕਲ ਸੇਵਾਵਾਂ ਨੂੰ ਸਹੀ ਬਣਾਉਣ ਲਈ ਇਹ ਜਿਹੜਾ ਮੈਂ ਬਾਹਰ ਤੋਂ ਆਇਆ ਇੱਥੇ ਕਈ ਪਰਿਵਾਰ ਗਰੀਬ ਪਰਿਵਾਰ ਹੁੰਦੇ ਨੇ ਉਹ ਨਹੀਂ ਦਵਾਈਆਂ ਲੈ ਸਕਦੇ ਤੇ ਦਵਾਈਆਂ ਤੇ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਆ ਤੇ ਇਸ ਲਈ ਉਹ ਮੈਡੀਕਲ ਸਟੋਰ ਤੋਂ ਟੈਸਟ ਕਰਵਾ ਸਕਦੇ ਦਵਾਈਆਂ ਲੈ ਸਕਦੇ ਉਹਦਾ ਜਿਹੜਾ ਬੇਲਿਆ ਸਰਪੰਚ ਵੱਲੋਂ ਦਿੱਤਾ ਜਾਊਗਾ ਮਹੀਨੇ ਬਾਅਦ ਕਿਸੇ ਨੂੰ ਜਿਹੜੇ ਗਰੀਬ ਪਰਿਵਾਰ ਆ ਉਹਨਾਂ ਨੂੰ ਜੋ ਵੀ ਲੋੜ ਹੈ ਮੈਡੀਕਲ ਤੋਂ ਲੈ ਸਕਦੇ ਆ ਤੇ ਬਿੱਲ ਸਰਪੰਚ ਵੱਲੋਂ ਦਿੱਤਾ ਜਾਊਗਾ ਉਹ ਦੁਕਾਨਾਂ ਕਿੱਥੇ ਕਿੱਥੇ ਹੋਣਗੀਆਂ ਆਪਣੇ ਦੇਖੋ ਹਲੇ ਤਾਂ ਮੈਂ ਪਿੰਡ ਤੋਂ ਪਿੰਡ ਲੈਵਲ ਤੋਂ ਸ਼ੁਰੂਆਤ ਕੀਤੀ ਆ ਜਿੰਨੇ ਮੇਰੇ ਪਿੰਡ ਦੇ ਲੋਕ ਆ ਤੇ ਉਹ ਆਪਣੇ ਪਿੰਡ ਦੇ ਚ ਮੈਡੀਕਲ ਸਟੋਰ ਆ ਉੱਥੋਂ ਦਵਾਈ ਲੈ ਸਕਦੇ ਆ ਤੇ ਬਿੱਲ ਜਿਹੜਾ ਮਹੀਨੇ ਬਾਅਦ ਦੇ ਦਿੱਤਾ ਜਾਊ ਜਿੰਨਾ ਵੀ ਬੰਦਾ ਬੰਦਾ ਬਸ ਇਹੀ ਇੱਕ ਮਕਸਦ ਦੀ ਕਿ ਲੋਕਾਂ ਦੀ ਸੇਵਾ ਕਰਨਾ ਆਪਾਂ ਗੱਲ ਵੀ ਆ ਉਹਨੇ ਕੋਲੀ ਹੋਣੀ ਕਰੀ ਜਾਂਦੇ ਸਭ ਕੁਝ ਉਹਦੋਂ ਦੀ ਸਰਪਾਈ ਤੋਂ ਕੋਈ ਦੇਖਣਾ ਹਾਂਜੀ ਤੇ ਹੋਰ ਡਿਫੈਂਸੀ ਦਾ ਕੰਮ ਸ਼ੁਰੂ ਕਰਾਉਣਾ ਔਰ ਬਾਕੀ ਜਿਹੜੇ ਕੰਮ ਹੋਣਗੇ ਕਰਨਗੇ ਬਤੂ ਜੀ ਤੁਹਾਡੀ ਜਦੋਂ ਤੱਕ ਤੁਸੀਂ ਪੰਚਾਇਤ ਮੈਂਬਰ ਸੀ ਉਦੋਂ ਜੇ ਤੇ ਹੁਣ ਚ ਕੀ ਅੰਤਰ ਲੱਗਦਾ ਤੁਹਾਨੂੰ ਹਾਂ ਜੀ ਮੈਨੂੰ ਉਹਦੇ ਦੇ ਸਰਪੰਚ ਕੋਲ ਮੈਂ ਖਲੋਤਾ ਨਹੀਂ ਮੈਂ ਨਹੀਂ ਮੈੜਾ ਨਹੀਂ ਉਹ ਪੁੱਤੇ ਨੇ ਆਣ ਕੇ ਸਰਪੰਚ ਕਰਦੇ ਇਹ ਕਈ ਮੇਰੀ ਹੋਰ ਮਦਦ ਕੀਤੀ ਐ ਮੈਂ ਅਕਲ ਦੀ ਨਹੀਂ ਹੁਣ ਕੀ ਆਪ ਹੀ ਜਾਣੇ ਹੁੰਦੇ ਆ ਜੀ ਬਹੁਤ ਵਧੀਆ ਮਤੇ ਪਾਏ ਜੋ ਵੀ ਸਾਡੇ ਵੀਰ ਨੇ ਪਾਏ ਬਹੁਤ ਵਧੀਆ ਪਿੰਡ ਦੀ ਭਲਾਈ ਵਾਸਤੇ ਪਏ ਨੇ ਕੀ ਲੱਗਦਾ ਵੀ ਇਦਾਂ ਦੇ ਮਤੇ ਜਿਹੜੇ ਆ ਸਵਦਾ ਸਰ ਕਰਨੇ ਬਿਲਕੁਲ ਜੀ ਸਰ ਕਰਨਗੇ ਮੈਂ ਤਾਂ ਕਹਿੰਦਾ ਕਿ ਹਰ ਕਪਿੰਡ ਦੇ ਵਿੱਚ ਇਸ ਤਰ੍ਹਾਂ ਦੇ ਮਤੇ ਪੈਣੇ ਚਾਹੀਦੇ ਆ ਸਿਹਤ ਵਾਸਤੇ ਜੋ ਮਤਲਬ ਸਾਨੂੰ ਚਾਹੀਦੀਆਂ ਸਹੂਲਤਾਂ ਉਹ ਵੀ ਵੀ ਸੱਜਣੇ ਦਿੱਤੀਆਂ ਮੈਡੀਕਲ ਦੀਆਂ ਦੱਸੀਆਂ ਬਹੁਤ ਵਧੀਆ ਤਰੀਕਾ ਲੱਗਦਾ ਨਹੀਂ ਇਦਾਂ ਬਾਕੀ ਪਿੰਡਾਂ ਦੀ ਵੀ ਹੋਣਾ ਚਾਹੀਦਾ ਬਿਲਕੁਲ ਜੀ ਹਰ ਕਪਿੰਡ ਚ ਮੈਂ ਤਾਂ ਕਹਿੰਦਾ ਇਸ ਤਰ੍ਹਾਂ ਦੇ ਮਤੇ ਪੈਣੇ ਚਾਹੀਦੇ ਆ ਕਿਉਂਕਿ ਜਿਹਦੇ ਨਾਲ ਪਿੰਡ ਦਾ ਵਿਕਾਸ ਹੋ ਸਕਦਾ ਪਿੰਡ ਦੀ ਭਲਾਈ ਹੋ ਸਕਦੀ ਆ ਜ਼ਰੂਰ ਪੈਣੇ ਚਾਹੀਦੇ ਉਸ ਵੀ ਪਰ ਅਲਾਵਾ ਹਰ ਇੱਕ ਪਿੰਡ ਦੇ ਵਿੱਚ ਅਗਰ ਇਦਾਂ ਦਾ ਸਰਪੰਚ ਹੋਵੇਗਾ ਤੇ ਪਿੰਡ ਜ਼ਰੂਰ ਤਰੱਕੀ ਕਰੇਗਾ। ਮੈਂ 100% ਨਸਾ ਪਿੰਡ ਦੇ ਵਿੱਚੋਂ ਖਤਮ ਹੋ ਸਕਦਾ ਜੀ। ਪਿੰਡ ਵਾਸੀਆਂ ਦਾ ਕਿੰਨਾ ਕਿ ਸਹਿਯੋਗ ਹੈ? ਪਿੰਡ ਵਾਸੀਆਂ ਦਾ ਪੂਰਾ ਸਹਿਯੋਗ ਹੈ ਜੀ।